ਆਦਮੀ ਪਾਰਟੀ ਦੇ ਵਿਧਾਇਕ ਡਿੰਪੀ ਢਿੱਲੋਂ ਦੇ ਇਲਜ਼ਾਮਾਂ ਤੇ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ ਹੈ। ਸਰਕਾਰ ਦੇ ਐਮਐਲਏ ਜੋ ਹੈ ਬਹਾਨੇ ਬਣਾ ਰਹੇ ਨੇ, ਰਾਜਾ ਵੜਿੰਗ ਵੱਲੋਂ ਕਿਹਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਕੰਮ ਨਾ ਕਰਨ ਦੇ ਤਰੀਕੇ ਨੇ, ਆਪਣੀ ਸਰਕਾਰ ਹੁੰਦਿਆਂ ਬਹਾਨੇ ਲਗਾਉਣਾ ਚੰਗੀ ਗੱਲ ਨਹੀਂ ਹੈ। ਗਿੱਦੜਬਾਹਾ 'ਚ ਕੰਮਾਂ ਨੂੰ ਲੈ ਕੇ ਡਿੰਪੀ ਢਿੱਲੋਂ ਦਾ ਵੜਿੰਗ ਤੇ ਜੋ ਹੈ ਇਲਜ਼ਾਮ ਸੀ ਕਿ ਨਗਰ ਕੌਂਸਲ ਦਾ ਪ੍ਰਧਾਨ ਕੰਮ ਨਹੀਂ ਕਰਨ ਦੇ ਰਿਹਾ। ਡਿੰਪੀ ਢਿੱਲੋਂ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ, ਜਿਸ ਤੇ ਰਾਜਾ ਵੜਿੰਗ ਦਾ ਜਵਾਬ ਸਾਹਮਣੇ ਆਇਆ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਬਹਾਨੇ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਡਿੰਪੀ ਢਿੱਲੋਂ ਦਾ ਇਲਜ਼ਾਮ ਸੀ ਕਿ ਨਗਰ ਕੌਂਸਲ ਦਾ ਪ੍ਰਧਾਨ ਕਹਿੰਦਾ ਹੈ ਕਿ ਜੋ ਰਾਜਾ ਵੜਿੰਗ ਕਹਿੰਦਾ ਹੈ ਬਸ ਉਹੀ ਕੰਮ ਹੁੰਦਾ ਹੈ। ਤੇ ਇਸੇ ਨੂੰ ਲੈ ਕੇ ਹੁਣ ਜੋ ਹੈ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਐਮਐਲਏ ਜੋ ਹੈ ਬਹਾਨੇ ਬਣਾ ਰਹੇ ਨੇ, ਇਹ ਸਭ ਕੁਝ ਕੰਮ ਨਾ ਕਰਨ ਦੇ ਤਰੀਕੇ ਨੇ, ਆਪਣੀ ਸਰਕਾਰ ਹੁੰਦਿਆਂ ਬਹਾਨੇ ਲਗਾਉਣਾ ਚੰਗੀ ਗੱਲ ਨਹੀਂ ਹੈ। ਦੱਸਦੀ ਹੈ ਕਿ ਡਿੰਪੀ ਢਿੱਲੋਂ ਵੱਲੋਂ ਇਲਜ਼ਾਮ ਲਗਾ ਕੇ ਕਿਹਾ ਗਿਆ ਸੀ ਕਿ ਨਗਰ ਕੌਂਸਲ ਦਾ ਪ੍ਰਧਾਨ ਜੋ ਹੈ ਰਾਜਾ ਵੜਿੰਗ ਦੇ ਕਹਿਣ ਤੇ ਕੰਮ ਕਰਦਾ ਹੈ, ਜਿਸ ਨੂੰ ਲੈ ਕੇ ਹੁਣ ਰਾਜਾ ਵੜਿੰਗ ਦਾ ਵੀ ਬਿਆਨ ਸਾਹਮਣੇ ਆਇਆ।
ਸੁੱਖ ਰੱਖੇ, ਉਹ ਵੀ ਛੇਤੀ ਕਰ ਦੂੰਗਾ। ਉਹਦੇ ਆਪਣਾ ਪ੍ਰਧਾਨ ਆ, ਮੈਂ ਜਾ ਕੇ ਵੀ ਇਹਨੂੰ ਬੇਨਤੀ ਕਰਿਆ, ਉਹ ਮੈਂ ਕਿਹਾ ਤੂੰ ਕੋਈ ਸਾਡੇ ਨਾਲ ਦੁਸ਼ਮਣੀ ਕੱਢ ਲਈ, ਜਿਹੜੇ ਸ਼ਹਿਰ ਨੇ ਤੈਨੂੰ ਪ੍ਰਧਾਨ ਬਣਾਇਆ ਉਹਨਾਂ ਨਾਲ ਕਿਉਂ ਕੱਢੀ ਜਾਣਾ? ਤੂੰ ਆ ਜਾ। ਮੈਂ ਕਿਹਾ ਤੂੰ ਨੀਂਹ ਪੱਥਰ ਰੱਖ ਦੀਂ, ਚੱਲ ਤੇਰਾ ਤਾਂ ਕੰਮ ਤਾਂ ਕਰਾ ਦੇ ਨਾ ਜੀ। ਉਹ ਕਹਿੰਦਾ ਜੋ ਰਾਜਾ ਕਹੂਗਾ ਮੈਂ ਤਾਂ ਉਹ ਕਰੂੰਗਾ। ਉਹ ਕਹਿੰਦਾ ਇੱਟ ਨਹੀਂ ਲਾਉਣੀ ਜਿੰਨਾ ਚਿਰ ਮੈਂ ਨਹੀਂ ਆਉਂਦਾ। ਉਹਦੇ ਕਰਕੇ ਜ਼ਰੂਰ ਆਪਾਂ ਨੂੰ ਥੋੜੀ ਜਿਹੀ ਪ੍ਰੋਬਲਮ ਆ ਰਹੀ ਆ। ਇੰਤਜ਼ਾਮ ਮੈਂ ਉਹਦਾ ਵੀ ਕਰੀ ਜਾਂਦਾ, ਪਰਮਾਤਮਾ ਸੁੱਖ ਰੱਖੇ, ਉਹ ਵੀ ਛੇਤੀ ਕਰ ਦੂੰਗਾ। ਉਹਦੇ ਕਰਕੇ ਛੇ ਮਹੀਨੇ ਟੱਪ ਗਏ ਨਹੀਂ, ਹੁਣ ਨੂੰ ਥੋੜੀਆਂ ਗਲੀਆਂ ਵੀ ਸਾਰੀਆਂ ਬਣਵਾ ਦਾਂ।
ਤਰ੍ਹਾਂ ਤਰ੍ਹਾਂ ਦੇ ਕਈ ਸਰਕਾਰਾਂ ਬਹਾਨੇ ਲਾਉਂਦੀਆਂ ਕਿ ਫਲਾਂ ਬੰਦਾ ਕੰਮ ਨਹੀਂ ਹੋਣ ਦਿੰਦਾ, ਫਲਾਂ ਨਹੀਂ ਹੋਣ ਦਿੰਦਾ। ਇਹ ਨਾ ਕੰਮ ਕਰਨ ਦੇ ਤਰੀਕੇ ਹੈ। ਜਦੋਂ ਮੁੱਖ ਮੰਤਰੀ ਪੰਜਾਬ ਦਾ ਹੋਵੇ ਵਿਅਕਤੀ ਜਾਂ ਕੋਈ ਐਮਪੀ ਐਮਐਲਏ ਹੋਵੇ, ਤਾਂ ਫੇਰ ਤਰ੍ਹਾਂ ਤਰ੍ਹਾਂ ਦੇ ਬਹਾਨੇ ਸਰਕਾਰ ਹੁੰਦਿਆਂ ਲਾਉਣੇ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ। ਹੁਣ ਆਈ ਗੱਲ ਗਿੱਦੜਬਾਹਾ ਦੇ ਕੰਮਾਂ ਕਾਰਾਂ ਦੀ। ਜਿਹੜੇ ਵੀ ਕੰਮਕਾਰ ਗਿੱਦੜਬਾਹਾ 'ਚ ਚੱਲਦੇ ਆ ਜਾਂ ਚੱਲਣੇ ਚਾਹੀਦੇ ਆ, ਉਹਦੇ ਮੁਤੱਲਕ ਮਿਊਨਿਸਪਲ ਕਮੇਟੀ ਮਤਾ ਪਾਉਂਦੀ ਹੈ ਔਰ ਮਤਾ ਪਾਉਣ ਵੇਲੇ ਪ੍ਰਧਾਨ ਨੂੰ ਤੇ ਸਾਰੇ ਮਿਊਨਿਸਪਲ ਕੌਂਸਲਰਸ ਨੂੰ ਸੱਦਿਆ ਜਾਂਦਾ ਹੈ। ਤੇ ਜੇ ਕੋਈ ਮਿਊਨਿਸਪਲ ਪ੍ਰਧਾਨ ਨੂੰ ਜਾਂ ਕੌਂਸਲਰ ਨੂੰ ਸੱਦੇ ਹੀ ਨਾ ਤੇ ਮਤਾ ਹੀ ਨਾ ਪਾਵੇ ਤੇ ਆਪਣੇ ਲੈਵਲ ਤੇ ਆਪਣਾ ਕੰਮ ਚਲਾਤਾ। ਇਹ ਜਦੋਂ ਇਲੈਕਸ਼ਨ ਲੜਨਾ ਸੀ ਸਰਕਾਰ ਨੇ, ਉਦੋਂ ਆਪਣਾ ਕੰਮ ਚਲਾਤਾ ਔਰ ਚਲਾ ਕੇ ਲੋਕਾਂ ਨੂੰ ਕਿਹਾ ਕਿ ਆਹ ਦੇਖ ਲਿਓ ਤੁਸੀਂ, ਪੰਦਰਾਂ ਦਿਨਾਂ 'ਚ ਸਾਰਾ ਕੁਝ, ਇੱਕ ਮਾਲਵਾ ਨਹਿਰ ਵੀ ਕੱਢਣੀ ਸੀ, ਪੰਦਰਾਂ ਦਿਨਾਂ 'ਚ ਸੀਵਰੇਜ ਫਲਾਂ ਇਹ ਉਹ ਸਭ ਕੁਝ ਕਰ ਦਿਆਂਗੇ। ਅੱਜ ਚਾਰ ਪੰਜ ਮਹੀਨੇ ਹੋ ਗਏ ਇਸ ਗੱਲ ਨੂੰ। ਸੋ ਮੇਰੇ ਕਹਿਣ ਤੋਂ ਮਤਲਬ ਹੈ ਕਿ ਪ੍ਰਧਾਨ ਦਾ ਜਾਂ ਹਾਰੇ ਹੋਏ ਵਿਅਕਤੀ ਦਾ ਕੋਈ ਧੇਲਾ ਰੋਲ ਨਹੀਂ ਹੁੰਦਾ ਇਸ ਗੱਲ ਦੇ ਵਿੱਚ। ਇਹ ਸਾਰੇ ਦਾ ਸਾਰਾ ਸਰਕਾਰ ਸਿੱਧਾ, ਇਹਦਾ ਮਤਲਬ ਫਿਰ ਤਾਂ ਕੋਈ ਸੜਕ ਵੀ ਨਹੀਂ ਬਣ ਸਕਦੀ, ਕੋਈ ਚੀਜ਼ ਵੀ ਨਹੀਂ ਬਣ ਸਕਦੀ। ਇਹ ਸਾਰੇ ਦੇ ਸਾਰੇ ਬਹਾਨੇ ਹੁੰਦੇ ਆ ਸਰਕਾਰ ਦੇ, ਜੇ ਸਰਕਾਰ ਕੁਝ ਨਾ ਕਰਾਉਣਾ ਚਾਹੁੰਦੀ ਹੋਵੇ।